ਅੱਜ ਅਸੀਂ ਇੱਥੇ ਸੈਂਚਾਪਿੰਡ ਹਲਕਾ ਸੁਲਤਾਨਪੁਰ ਲੋਧੀ ਵਿੱਚ ਹਾਜ਼ਰ ਆਏ ਹਾਂ ਜਿੱਥੇ ਸਰਕਾਰ ਦੇ ਧਿਆਨ ਦੇ ਵਿੱਚ ਆਇਆ ਸੀ ਕਿ ਕੁਝ ਮਾੜੇ ਅੰਸਰਾਂ ਨੇ ਸਰਕਾਰੀ ਜ਼ਮੀਨਾਂ ਤੇ ਜਿਹੜੇ ਨਾਜਾਇਜ਼ ਕਬਜ਼ੇ ਅਤੇ ਉਸਾਰੀਆਂ ਕੀਤੀ ਹੈ ਤੇ ਉਹਦੇ ਉੱਤੇ ਕਾਰਵਾਈ ਕਰਦੇ ਹੋਏ ਬੀਡੀਪੀਓ ਸਾਹਿਬ ਦੇ ਹੁਕਮਾ ਤਹਿਤ ਅੱਜ ਜਿਹੜੇ ਨਾਜਾਇਜ਼ ਉਸਾਰੀਆਂ ਹਟਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ ਹੈ ਆ ਜਿਹੜਾ ਇਹ ਘਰ ਹੈਗਾ ਇਹ ਸਰਬਜੀਤ ਸਿੰਘ ਤੇ ਉਹਨਾਂ ਦੀ ਵਾਈਫ ਜਿਹੜੀ ਜਸਵੀਰ ਕੌਰ ਇੱਥੇ ਰਹਿੰਦੇ ਨੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਸਾਡੇ ਵੱਲੋਂ ਚੈੱਕ ਕੀਤਾ ਗਿਆ ਜਿਹੜਾ ਸਰਬਜੀਤ ਸਿੰਘ ਦੇ ਉੱਤੇ 10 ਮੁਕਦਮੇ NDPS ਐਕਟ ਤੇ ਇੱਕ ਮੁਕਦਮਾ ਐਕਸਾਈਜ਼ ਐਕਟ ਦਾ ਵੀ ਹੈਗਾ ਤੇ ਇਹਨਾਂ ਦੀ ਜਿਹੜੀ ਵਾਈਫ ਹੈ ਜਸਵੀਰ ਕੌਰ ਉਹਨਾਂ ਦੇ ਉੱਤੇ ਸੱਤ ਮੁਕਦਮੇ NDPS ਐਕਟ ਤੇ ਜਿਹੜਾ ਐਕਸਾਈਜ਼ ਐਕਟ ਤੇ ਹੈਗੇ ਆ ਆ ਜੋ ਕਿ ਸਾਡੇ ਵੇਖਣ ਚਾਏ ਕਿ ਇਹ ਪਿੰਡ ਦੇ ਵਿੱਚ ਬਾਕੀ ਘਰ ਛੋਟੇ ਨੇ ਆ ਘਰ ਖਾਸਾ ਵੱਡਾ ਜਿਹੜਾ ਹੈਗਾ ਇਸ ਪਿੰਡ ਦੇ ਵਿੱਚ ਸਾਨੂੰ ਲੱਗਦਾ ਹੈ ਕਿ ਜਿਹੜੇ ਇਹ ਮਾੜੇ ਕੰਮਾਂ ਦੀ ਨਜਾਇਜ਼ ਕਮਾਈ ਤੋਂ ਹੀ ਇਹ ਇੰਨੀ ਵੱਡੀ ਜਿਹੜਾ ਆਲਿਸ਼ਾਨ ਇਹਨਾਂ ਨੇ ਮਹਿਲ ਬਣਾਇਆ ਤੇ ਜਿਹੜੀ ਸਰਕਾਰੀ ਜ਼ਮੀਨ ਤੇ ਵੀ ਨਜਾਇਜ਼ ਉਸਾਰੀ ਕੀਤੀ ਹੈ ਅਜੇ ਉੱਤੇ ਉੱਤੇ ਸਖਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਮੈਂ ਮਾੜੇ ਅਨਸਰ ਨੂੰ ਇਹੀ ਦੱਸਣਾ ਚਾਹਵਾਂਗਾ ਕਿ ਕੋਈ ਵੀ ਜੇ ਉਹ ਗਲਤ ਕੰਮ ਕਰਦੇ ਆ ਜਿਹੜਾ ਸਰਕਾਰ ਦੀ ਪਹਿਲੀ ਨਜ਼ਰ ਉਹਨਾਂ ਦੇ ਉੱਤੇ ਹੈਗੀ ਹੈ ਤੇ ਜੇ ਉਹ ਇਦਾਂ ਦਾ ਮਾੜਾ ਕੰਮ ਕਰਦੇ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜਾ ਕਾਨੂੰਨ ਅਨੁਸਾਰ ਕੀਤੀ ਜਾਊਗੀ